ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ ਜੀ। ਦੋਨੇ ਹੀ ਗੱਭਣ, ਚੰਗੇ ਦੁੱਧ ਵਾਲੇ ਆ, ਕੱਦ ਕਾਠ ਵਾਲੇ ਆ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤੁਹਾਨੂੰ ਨਗ ਕੋਈ ਵੀ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸੁਖਦੇਵ ਸਿੰਘ ਜੀ, ਪਿੰਡ ਥਰਾਜ, ਜ਼ਿਲ੍ਹਾ ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਪਿੰਡ ਜੀ, ਤਹਿਸੀਲ ਤੇ ਜ਼ਿਲ੍ਹਾ ਜੀ। ਆਪਣਾ ਘਰ ਬਈ ਕਿੱਥੇ ਰਹਿ ਜਾਂਦਾ ਜੀ?
ਕਹਿਣ ਵਾਲੀ ਛੱਤ ਤੇ ਰਹਿ ਜਾਂਦੇ ਆਪਾਂ।
ਠੀਕ ਹੈ ਵੀਰੇ, ਘਰ ਦੇ ਹੀ ਆ ਜੀ ਪਸ਼ੂ?
ਹਾਂਜੀ ਹਾਂਜੀ, ਘਰ ਦੇ ਜੀ।
ਇੱਕ ਨੰਬਰ ਤੋਂ ਸ਼ੁਰੂ ਕਰਾਂਗੇ ਬਾਈ। ਸੂਆ ਕਿੰਨਵਾਂ ਜੀ ਇਹਦਾ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ,
ਸਮਾਂ ਕਿੰਨਾ ਲਊ ਬਾਈ?
ਸਮਾਂ ਦਾ ਦੋ ਤਿੰਨ ਦਿਨ ਹੀ ਲਊ ਜੀ ਮਸਾਂ। ਹਾਂਜੀ, ਤਿਆਰ ਹੀ ਹੈ ਜੀ।
ਤਿਆਰੀਆਂ 'ਚ ਹੀ ਆ। ਠੀਕ ਆ ਬਾਈ।
ਹਾਂਜੀ, ਸੋਲਾਂ ਕਿਲੋ ਦਿੱਤਾ ਸੀ ਜੀ।
ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ? ਚਵਾਈ ਹੋਈ ਵੀ ਹੈ ਜੀ?
ਹਾਂਜੀ, ਚੁਆਈ ਹੋਈ ਜੀ।
ਥਣਾ ਦੀ ਭਾਰ ਪਿੱਛੇ ਦੀ ਬੇਫਿਕਰ ਹੋ ਕੇ ਆ ਜਾਓ।
ਥਣਾ ਤੋਂ ਉਹਨਾਂ ਦੀ ਫੁੱਲ ਗਾਰੰਟੀ ਹੋਊ ਵੀਰੇ, ਬੇਫਿਕਰ ਹੋ ਕੇ ਆ ਜੇ, ਭਲਾ ਕਿ ਚੋ ਕੇ ਲੈ ਜੇ ਜੀ।
ਕੱਦ ਹੋਊ ਬਾਈ ਪੰਜ ਪਲੱਸ ਜੀ, ਵੱਧ ਹੀ ਹੋਊਗਾ ਹਨਾ ਬਾਈ, ਘਟਦਾ ਨਹੀਂ, ਵੱਡੇ ਕੱਦ ਕਾਠ ਦੀ ਕਹਿ ਸਕਦੇ ਆ।
ਹੈਗਾ ਹੈਗਾ ਉੱਪਰ ਹੀ। ਹਾਂਜੀ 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 ਹਾਂਜੀ, ਫੁੱਲ ਜੀ, ਪੂਰੀ ਗਾਰੰਟੀ।
ਠੰਡੀ ਸੀਲ ਵੀ ਪੂਰੀ ਸੀ। ਤੋਰ ਕੇ ਦਿਖਾ ਦੀ ਵੀਰੇ। ਕੱਦ ਕਾਠ ਵੀਰੇ ਫੁੱਲ ਹੀ ਵੱਡਾ ਆ ਜਾਂਦਾ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ। ਵਜਨ ਵਜੂਦ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ ਤੇ ਸੰਭੀ ਪਲੀ ਵੀ ਕਰਮ ਵਾਲੀ ਪੂਰੀ ਚੰਗੀ ਆ। ਪਿਛਲੇ ਸੂਏ ਬਾਈ ਦੱਸਦਾ ਕਿ ਆਪਣਾ ਸੋਲਾਂ ਕਿਲੋ ਦੁੱਧ ਚੋਇਆ ਵਾ ਜੀ। ਐਤਕੀ ਯਾਰ ਤੁਹਾਡੀ ਵੀਰੇ ਸਾਂਭ ਸੰਭਾਲਦਾ ਹੁੰਦਾ ਦੁੱਧ, ਸੇਵਾ ਦਾ ਹੁੰਦਾ। ਜੇ ਕੋਈ ਵੀਰ ਵੱਧ ਕਰ ਲੋ ਤਾਂ ਵੱਧ ਵੀ ਲੈ ਸਕਦਾ। ਢਾਂਚਾ ਬਹੁਤ ਸੋਹਣਾ ਵੀਰੇ, ਤਿਆਰੀ ਬਹੁਤ ਚੰਗੀ ਕੀਤੀ ਆ। ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਭੋਰਾ ਵੀ ਨਹੀਂ ਰੋਕ ਲਈ ਵੀਰੇ। ਇੱਥੇ ਤੁਸੀਂ ਬੇਲ, ਹਾਈਟ, ਵਜਨ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ, ਮੁੱਠੀ ਵਾਲਾ ਥਣ। ਬਾਕੀ ਹਵਾਨਾ ਕਰਮ ਵਾਲੀ ਐਚ ਐਫ ਗਾਈਆਂ ਵਰਗਾ ਤਿਆਰ ਕਰੀ ਫਿਰਦੀ ਆ। ਮੋੜ ਲਿਆਈ ਵੀਰੇ। ਸੰਭੀ ਪਲੀ ਪੂਰੀ ਆ। ਜੇ ਐਡੀ ਮੱਝ ਨੇ ਸੋਲਾਂ ਸਤਾਰਾਂ ਕਿਲੋ ਨਾ ਦਿੱਤਾ, ਫਿਰ ਵੀਰੇ ਦੇਣਾ ਵੀ ਕਿਹਨੇ ਆ? ਕਿਤੇ ਹੀ ਮੱਥੇ ਲੱਗਦੀ ਵੀਰੇ ਐ ਜੀ ਮੱਝ, ਫੁੱਲ ਸੋਹਣੇ ਢਾਂਚੇ ਦੀ, ਢਾਈ ਤਿੰਨ ਫੁੱਟ ਵਾਂਗੂ ਤਾਂ ਕਰਮ ਵਾਲੀ ਦਾ ਪਿੱਠ ਪੂੜਾ ਹੀ ਚੌੜਾ ਜੀ। ਚੜਾਈ ਤੁਸੀਂ ਆਪ ਹੀ ਦੇਖ ਸਕਦੇ ਹੋ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਮੋਟਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ, ਮਿਲਕ ਵੇਨ ਸਟਰੋਂਗ ਆਉਂਦੀ ਆ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ।
ਫੀਸ ਤਾਂ ਬਹੁਤ ਆ ਬਾਈ, ਜਿਵੇਂ ਮਰਜ਼ੀ ਹੱਥ ਤੋਂ ਲਾਈ ਚੱਲੋ, ਪੂਰੀ ਗਾਰੰਟੀ ਆ।
ਗਾਈਆਂ ਵਰਗੀ ਆ ਕਰਮ ਵਾਲੀਆਂ, ਨਹੀਂ ਮੱਝਾਂ ਐ ਵੀਰੇ ਹੱਥ ਕਿੱਥੇ ਲਵਾਉਂਦੀ ਆ।
ਹਾਂਜੀ, ਜਿਵੇਂ ਮਰਜ਼ੀ ਬਹਿ ਜਾਓ ਥੱਲੇ ਲੈ।
ਠੀਕ ਆ ਵੀਰੇ।
ਹਾਂ ਜੀ, ਹਾਂ, ਜਵਾਬ ਚੋਈ ਚੱਲੀ, ਬੜੀਆਂ ਚੋਈ ਚੱਲੀ।
ਚਵਾਈ ਦੀ ਵੀ ਬਈ ਪੋਲੀ ਸੀ ਪੂਰੀ।
ਹਾਂਜੀ ਵੀਰੇ, ਬਾਹਲੀ ਪੋਲੀ ਹੈ ਧਾਰ ਤਾਂ।
ਠੀਕ ਆ।
ਹਾਂਜੀ, ਡਿਮਾਂਡ ਵੀਰੇ ਫੋਨ ਤੇ ਕਰ ਲਾਂਗੇ ਸਾਰੀ।
ਡਿਮਾਂਡ ਕੀ ਕਰਨੀ ਵੀਰੇ ਇਹਦੀ? ਫੋਨ ਤੇ ਕਰਾਂਗੇ।
ਹਾਂਜੀ ਹਾਂਜੀ
ਬਾਕੀ ਵੀਰੇ ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਆ, ਇਹ ਤੁਹਾਨੂੰ ਵੀ ਪਤਾ ਵੀਰੇ।
ਹਾਂਜੀ ਹਾਂਜੀ
ਫੁੱਲ ਟੌਪ ਬਰੀਡ ਹੀ ਆਪਾਂ ਕਹਿ ਸਕਦੇ ਆ ਵੀਰੇ। ਝੋਟੀ ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਫੁੱਲ ਸੋਹਣੇ ਢਾਂਚੇ ਦੀ, ਕੱਦ ਕਾਠ ਵਾਲੀ ਤੇ ਵਜਨ ਵਾਲੀ ਤੇ ਚੰਗੇ ਦੁੱਧ ਵਾਲੀ ਆ ਕਰਮ ਵਾਲੀ। ਤੇ ਜਿਹੜਾ ਦੋ ਨੰਬਰ ਨਗ ਆ ਬਾਈ, ਸੂਆ ਇਹਦਾ ਕਿੰਨਵਾਂ ਜੇ?
ਹਾਂਜੀ।
ਇਹ ਵੀ ਘਰ ਦੀ ਕੱਟੀ ਹੈ, ਚੌਥੇ ਸੂਏ ਸੂਣਾ ਜੀ ਆਪਾਂ ਨੂੰ ਕੋਈ ਜਾਣ।
ਇਹ ਚੌਥੇ ਸੂੰਦੀ ਆ ਜੀ।
ਹਾਂਜੀ
ਠੀਕ ਆ, ਇਹਦਾ ਕੱਦ ਮੇਰੇ ਹਿਸਾਬ ਨਾਲ ਇਹ ਤੋਂ ਵੀ ਵੱਡਾ ਹੋਊਗਾ ਹਨਾ, ਫੁੱਲ ਹੀ ਵੱਡਾ ਢਾਂਚਾ, ਹਾਥੀ ਜਿੱਡੀ ਆ
ਹਾਂਜੀ, ਇਹਦਾ ਕੱਦ ਜ਼ਿਆਦਾ ਹੈ ਜੀ। ਹਾਂਜੀ, ਇਹ ਤਾਂ ਆਪ ਹੀ ਚੰਗੇ ਸੀਵਨ ਦੀ ਹੈ ਜੀ, ਕਿਰਨ ਵੀਰ ਦੇ ਦੀ ਆ, ਸਾਰ ਵਾਲੇ ਦੀ। ਠੀਕ ਹੈ ਜੀ।
ਆਪ ਜੀ ਇਹ। ਠੀਕ ਆ, ਠੀਕ ਆ ਵੀਰੇ।
ਹਾਂਜੀ, ਕੱਟੀ ਘਰ ਦੀ ਪਾਲੀ ਹੋਈ। ਹਾਂਜੀ,
ਜਾਣੀ ਇਹਦਾ ਦੁੱਧ ਰਿਕਾਰਡ ਕੀ ਰਿਹਾ ਵੀਰੇ?
ਇਹਦਾ ਇੱਕੀ ਪਲੱਸ ਸੀਗਾ ਜੀ।
ਪਿਛਲੇ ਸੂਏ ਚੋਇਆ ਵਾ ਆਪਣਾ ਇੱਕੀ ਪਲੱਸ ਜੀ।
ਹਾਂਜੀ ਹਾਂਜੀ, ਚੋਇਆ ਹੋਇਆ। ਹਾਂਜੀ ਹਾਂਜੀ,
ਠੀਕ ਆ, ਕਿੰਨਾ ਸਮਾਂ ਲੈ ਜੂ ਬਈ ਹਜੇ ਇਹ?
ਇਹ ਲੈ ਜੂ ਮੈਨੂੰ ਚਾਰ ਪੰਜ ਦਿਨ ਜੀ, ਉਹਦਾ ਤਾਂ ਜ਼ਿਆਦਾ ਹੀ ਲੈ ਜੀ, ਇਹ ਤਾਂ ਹਜੇ ਲਾਉਣੀ ਹੋਣ ਲੱਗੀ ਜੀ ਧਾਰ।
ਠੀਕ ਆ, ਜ਼ਿਆਦਾ ਹੀ ਲੈ, ਹਫ਼ਤੇ ਦੇ ਅੰਦਰ ਬਾਹਰ ਸਮਾਂ ਲੈ ਜੂਗੀ, ਹਫ਼ਤਾ ਵੀ ਲਿਜਾ ਸਕਦੀ ਆ, ਦਸ ਦਿਨ ਵੀ ਲਿਜਾ ਸਕਦੀ ਆ।
ਹਾਂਜੀ ਹਾਂਜੀ ਹਾਂਜੀ, ਹਾਂ ਚੱਲ। ਹਾਂਜੀ ਹਾਂਜੀ,
ਠੀਕ ਹੈ ਵੀਰੇ, ਥਣਾਂ ਦੀ ਭਾਰ ਪਿੱਛੇ ਦੀ ਇਹਦੀ ਵੀ ਗਾਰੰਟੀ ਆ, ਬੇਫਿਕਰ ਹੋ ਕੇ ਅਜੇ।
ਫੁੱਲ ਗਾਰੰਟੀ ਆ ਬਾਈ ਪੂਰੀ, ਬੇਫਿਕਰ ਹੋ ਕੇ ਬਾਈ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਇਹ ਕਰਨਵੀਰ ਸੀਮਨ ਦੀ ਵੀਰੇ।
ਹਾਂਜੀ ਹਾਂਜੀ, ਕਰ ਲਓ।
ਠੀਕ ਆ, ਹਿਸਾਰ ਬੁੱਲ ਜਿਹੜਾ ਕਰਨਵੀਰ ਆ ਜੀ, ਉਹਦੀ ਇਹ ਧੀ ਆ ਜੀ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਬਾਹਲਾ ਵੱਡਾ, ਤੁਸੀਂ ਮੋਟਾ ਜਿਹਾ ਅੰਦਾਜ਼ਾ ਲਾ ਲਿਓ ਬਈ, ਛੋਟੇ ਹੱਥ 'ਚ ਤਾਂ ਕਰਮ ਵਾਲੀ ਨੇ ਜਾਣਾ ਨਹੀਂ ਇਹਨੇ। ਸੋਹਣਾ ਢਾਂਚਾ, ਤਿਆਰੀ ਸੋਹਣੀ ਕੀਤੀ ਆ। ਇੱਕੀ ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਾ ਇਹਦਾ ਚੋਇਆ ਵਾ ਜੀ। ਇੱਕ ਯਾਰ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ। ਸੂਆ ਹੁਣ ਚੌਥਾ ਸੂੰਦੀ ਆ ਜੀ। ਬਾਕੀ ਤਿਆਰੀ ਤੁਸੀਂ ਦੇਖ ਹੀ ਸਕਦੇ ਹੋ। ਬੇਲ ਹਾਈਟ ਲਗਭਗ ਸਾਢੇ ਪੰਜ ਫੁੱਟ ਦੇ ਦੇ ਆਸੇ-ਪਾਸੇ ਹੋਊਗੀ ਤੇ ਤਿਆਰੀ ਹਜੇ ਵੀ ਬਹੁਤ ਸੋਹਣੀ ਕੀਤੀ ਵੀ ਆ। ਸੋਹਣਾ ਮੁੱਠੀ ਵਾਲਾ ਥਣ, ਹੱਥੀ ਚ ਰੋਕ ਲਈ ਵੀਰੇ ਇੱਥੇ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ, ਮੋੜ ਲਿਆਈ ਵੀਰੇ। ਇੱਕੀ ਬਾਈ ਕਿਲੋ ਦਾ ਦੁੱਧ ਰਿਕਾਰਡ ਆ। ਪਿੱਠ ਪੂੜੇ ਦੀ ਚੜਾਈ ਦੇਖ ਲਓ ਜੀ, ਬੇਲ, ਹਾਈਟ, ਵਜਨ। ਬਾਕੀ ਵੀਰੇ ਚੰਗੇ ਸੀਮਨ ਦੇ ਬੱਚੇ ਆ, ਬਰੀਡ ਤੇ ਕੰਮ ਆ ਬਾਈ ਹੋਣਾ ਦਾ। ਤੁਹਾਨੂੰ ਵੀ ਪਤਾ ਵੀਰੇ ਕਰਨਵੀਰ ਦਾ ਰਿਕਾਰਡ ਕੀ ਰਿਹਾ ਹੈਗਾ ਜੀ, ਚੰਗੇ ਦੁੱਧ ਦਾ ਰਿਕਾਰਡ ਉਹਨਾਂ ਦਾ ਰਿਹਾ ਤੇ ਆ ਬੱਚੇ ਵੀ ਉਹਦੇ ਟੌਪ ਤੇ ਹੀ ਚੱਲਦੇ ਆ ਜੀ। ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਤੁਹਾਡੇ ਵਾਸਤੇ ਤੋਹਫਾ ਹੀ ਮੰਨ ਸਕਦੇ ਆ ਜੀ ਆਪਾਂ। ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਵੀ ਫੋਨ ਤੇ ਕਰਾਂਗੇ ਬਾਈ। ਹਾਂਜੀ ਹਾਂਜੀ ਹਾਂਜੀ
ਇਹਦੀ ਡਿਮਾਂਡ ਵੀ ਫੋਨ ਤੇ ਹੀ ਹੋਊਗੀ, ਜਾਣੀ ਕੋਈ ਟਾਈਮ ਪਾਸ ਵਾਲਾ ਤਾਂ ਨਾ ਫੋਨ ਲਾਵੇ ਬਾਈ, ਚੰਗੀ ਕੀਮਤ ਦੇ ਹੀ ਆ ਦੋਨੇ ਪਸ਼ੂ ਹਨਾ ਬਾਈ।
ਹਾਂਜੀ ਹਾਂਜੀ ਬਾਈ, ਹਾਂ, ਜਿਹਨੇ ਲੈਣੇ ਆ ਬਾਈ ਉਹੀ ਫੋਨ ਲਾਵੇ, ਸਵਾਦ ਵਾਲਾ ਫੋਨ ਨਾ ਲਾਵੇ।
ਹਾਂ, ਉਹੀ ਫੋਨ ਲਾਵੇ ਜਿਹਨੂੰ ਪਰ ਸਮਝ ਆ ਵੀਰੇ ਬਰੀਡ ਦੀ, ਕਿਉਂਕਿ ਫੁੱਲ ਚੰਗੀ ਕੀਮਤ ਦੇ ਪਸ਼ੂ ਆ।
ਹਾਂ ਹਾਂਜੀ ਹਾਂਜੀ,
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ,
ਇਹਦਾ ਬਾਈ ਆਪਾਂ ਜਿੱਦਾਂ ਸੂ ਵੀ ਬਾਈ ਘਰੇ ਲਵਾਏ ਚਵਾ ਕੇ ਵੀ ਦੇ ਦੇਣੇ ਦੁੱਧ।
ਲਾਈਵ ਜਵਾ ਕੇ ਵੀ ਦੇ ਦਾਂਗੇ, ਕਿਉਂਕਿ ਵੀਰੇ ਆਪਾਂ ਨੂੰ ਪਤਾ ਹੀ ਹੁੰਦਾ ਆਪਣਾ ਪਸ਼ੂ ਕਿੰਨਾ ਦੁੱਧ ਕੱਢਦਾ ਹਨਾ।
ਹਾਂਜੀ ਹਾਂਜੀ ਹਾਂ, ਹੂੰ ਹਾਂਜੀ ਹਾਂਜੀ
ਕਹਿਣ ਦੀ ਗੱਲ ਨਹੀਂ ਕਿ ਬਾਈ ਕਹਿੰਦਾ ਕੋਈ ਵੀਰ ਸੌਦਾ ਕਰ ਲੇ ਤੇ ਆਪਾਂ ਲਾਈਵ ਚਵਾ ਕੇ ਵੀ ਦੇ ਦਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂ।
ਧੰਨਵਾਦ।